ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖਣ, ਚੜ੍ਹਦੀ ਕਲਾ ਵਿੱਚ ਰਹੋ, ਹਮੇਸ਼ਾ ਖੁਸ਼ ਰਹੋ ਜੀ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈ, ਕੁਛ ਕੁ ਸੂਟ ਤਾਂ ਆਪਣੇ ਰੈਡੀ ਹੋਏ ਸੀਗੇ ਵਰਕ ਵਾਲੇ, ਮੈਂ ਤੁਹਾਨੂੰ ਉਹ ਦਿਖਾ ਰਹੀ ਸੀਗੀ। ਬਾਕੀ ਸਟਿਚਿੰਗ ਵਾਲਿਆਂ ਦੀ ਵੀਡੀਓ ਅਲੱਗ ਤੋਂ ਹੀ ਬਣਾਵਾਂਗੇ ਜੀ। ਥੋੜੇ ਜਿਹੇ ਸੂਟ, ਕਿਸੇ ਦਾ ਦੁਪੱਟਾ ਗਿਆ ਹੋਇਆ, ਕਿਸੇ ਦਾ ਕਿੱਦਾਂ, ਸਟਿਚਿੰਗ ਵਾਲੇ ਰੈਡੀ ਹੈਗੇ ਨੇ ਆਪਣੇ ਭੈਣਾਂ ਦੇ ਸੂਟ। ਤੇ ਕਿਉਂਕਿ ਆਪਾਂ ਸੰਡੇ ਨੂੰ ਕਿਹਾ ਸੀਗਾ ਵੀਡੀਓ, ਹੋ ਸਕਦਾ ਸ਼ਾਮ ਨੂੰ ਵੀਡੀਓ ਪਾ ਦਈਏ, ਨਹੀਂ ਫਿਰ ਮਾਰਨਿੰਗ ਪਾਵਾਂਗੇ। ਇੱਕ ਆਪਣਾ ਇਹ ਪੰਚਮ ਸਿਲਕ ਦਾ ਸੂਟ ਰੈਡੀ ਹੋਇਆ ਸੀ ਜੀ, ਇਦਾਂ ਬਹੁਤ ਸੋਹਣਾ ਪੈਚ ਵਰਕ ਹੋਇਆ ਹੈਗਾ। ਇਹ ਵੀ ਕੈਨੇਡਾ ਜਾਣਾ ਹੈਗਾ, ਬਲਜੀਤ ਭੈਣ ਦਾ ਸੂਟ ਹੈਗਾ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੈਗਾ। ਤੇ ਐਦਾਂ ਉਹਨਾਂ ਨੇ ਪੈਚ ਵਰਕ ਕਰਵਾਇਆ ਸੀਗਾ। ਤੇ ਇਹ ਆਪਾਂ ਨੇ ਚਨੂਨ ਦਾ ਦੁਪੱਟਾ ਰੈਡੀ ਕਰਵਾਇਆ ਹੈਗਾ। ਦੁਪੱਟੇ ਦੇ ਉੱਤੇ ਆਪਾਂ ਨੇ ਫਿਨਿਸ਼ਿੰਗ ਪੱਟੀ ਦੇ ਦਿੱਤੀ ਹੈਗੀ ਤੇ ਐਦਾਂ ਆਪਾਂ ਨੇ ਇੱਕ ਸਾਈਡ ਫਿਨਿਸ਼ਿੰਗ ਪੱਟੀ ਦਿੱਤੀ ਹੈ ਤੇ ਇੱਕ ਸਾਈਡ ਆਪਾਂ ਐਦਾਂ ਬਰੀਕ ਲੇਸ, ਗੋਟਾ ਪੱਤੀ ਦੀ ਲੇਸ ਲਗਾਈ ਹੈ। ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆਗਾ। ਪੰਚਮ ਸਿਲਕ ਦੇ ਵਿੱਚ ਆਪਣੇ ਕੋਲੇ ਕਲਰ ਮਿਲ ਜਾਣਗੇ ਜੀ ਤੁਹਾਨੂੰ। ਜਿਹੜਾ ਕਲਰ ਵੀ ਲੈਣਾ ਤੁਸੀਂ, ਸਟੀਚਿੰਗ ਕਰਵਾ ਕੇ, without stitching work, without work ਐਦਾਂ ਵੀ ਰੈਡੀ ਕਰਵਾ ਸਕਦੇ ਹੋਗੇ। ਤਾਂ ਤੁਸੀਂ ਸਾਡੇ ਕੋਲੋਂ ਸੂਟ ਦੇ ਕਲਰ ਲੈ ਸਕਦੇ ਹੋ ਜੀ। ਪੰਚਮ ਸਿਲਕ 'ਚ ਵੀ ਅਵੇਲੇਬਲ ਹੈਗੇ ਨੇਗੇ। ਸੈਕਿੰਡ ਸੂਟ ਆਪਣਾ ਇਹ ਰੈਡੀ ਹੋਇਆ। ਇਹਦੇ ਨਾਲ ਦੇ ਤਾਂ ਅਣਗਿਣਤ ਸੂਟ ਰੈਡੀ ਹੋ ਗਏ ਜੀ। ਕੱਲ ਵੀ ਕੁਛ ਕੁ ਸੂਟ ਪਏ ਵੀ, ਹਾਂ ਮੇਰੇ ਕੋਲ ਪਿਆ ਵੀ ਹੈ। ਇਹਦੇ ਨਾਲ ਦੇ ਤਾਂ ਰੈਡੀ ਹੋ ਗਏ ਜੀ ਬਹੁਤ ਜ਼ਿਆਦਾ। ਤੇ ਇਹ ਵਾਲੇ ਤੇ ਉਹਨਾਂ ਤੇ ਆਪਾਂ ਮੂੰਗੀਆ ਸ਼ੇਡ ਦੀ ਸ਼ੇਡਿੰਗ ਦੇ ਰਹੇ ਸੀਗੇ, ਇਹਦੇ ਵਿੱਚ ਕਾਫੀ ਦੀ ਸ਼ੇਡਿੰਗ ਹੈਗੀ। ਕਾਫੀ ਕਰਵਾਤਾ ਕਸਟਮਰ ਦਾ ਆਪਾਂ ਨੇ। ਬਹੁਤ ਸੋਹਣੇ ਸੂਟ ਨੇ ਜੀ ਇਹ, ਬਹੁਤ ਪਿਆਰੇ ਸੂਟ ਨੇ ਜਿਹੜੇ ਰੈਡੀ ਹੋਏ ਨੇਗੇ। ਇਹ ਤਾਂ ਆਪਣਾ ਚੱਲ ਹੀ ਰਿਹਾ ਪਸ਼ਮੀਨਾ ਸਿਲਕ ਦੇ ਉੱਤੇ। ਇਹਨਾਂ ਦੇ ਪ੍ਰਾਈਸ ਭੈਣਾਂ ਮੈਨੂੰ ਪੁੱਛਦੀਆਂ ਨੇ, ਦੋ ਹਜ਼ਾਰ ਰੁਪਏ ਦਾ ਹੈ ਜੀ। ਫਰੰਟ ਦੇ ਉੱਤੇ ਜਦੋਂ ਆਪਾਂ ਕਰਵਾਉਂਦੇ ਹਾਂ, ਨੈਕ ਹੈਗਾ, ਘੇਰਾ ਹੈ, ਚਾਕ ਹੈ ਤੇ ਵਿਦ ਸਟਫ ਦੋ ਹਜ਼ਾਰ ਰੁਪਏ ਦਾ ਸੂਟ ਹੈ ਜੀ। ਤੇ ਇੱਕ ਇਹਦੇ ਵਿੱਚ ਰੈਡੀ ਹੋ ਗਿਆ ਜੀ ਇਹ ਵਾਲਾ ਸ਼ੇਡ, ਥੋੜਾ ਥੋੜਾ ਫਰਕ ਹੈ, ਡਿਫਰੈਂਟ ਹੈਗਾ। ਇਹਦੇ ਤੇ ਮੂੰਗੀਆ ਕਲਰ ਦਾ ਹੋਇਆ ਜੀ। ਕਸਟਮਰ ਦੇ ਨੇ ਵੈਸੇ ਇਹ ਸੂਟ, ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ ਇਹ ਸੂਟ। ਇਹ ਕਸਟਮਰਾਂ ਦੇ ਸੂਟ ਨੇ ਜੀ। ਲਓ ਜੀ, ਇਹ ਵਾਲਾ ਵੀ ਰੈਡੀ ਹੋ ਗਿਆ, ਬਹੁਤ ਸੋਹਣਾ ਸੂਟ। ਤੇ ਇਹਦੇ ਨਾਲ ਦੇ ਸੂਟ, ਇਹ ਦੋ ਹਜ਼ਾਰ ਰੁਪਏ ਦਾ ਜੀ ਵਿਦਆਊਟ ਦੁਪੱਟਾ। ਮੈਂ ਦੱਸ ਰਹੀ ਹਾਂ ਤੁਹਾਨੂੰ, ਫੈਬਰਿਕ ਦਾ ਦੱਸ ਰਹੀ ਹਾਂ, ਵਰਕ ਦਾ ਦੱਸ ਰਹੀ ਹਾਂ ਜੀ। ਤੇ ਸੈਕਿੰਡ ਸੂਟ ਆਪਣਾ ਇੱਕ ਇਹ ਰੈਡੀ ਹੋਇਆ ਹੈਗਾ। ਇਹ ਵੀ ਆਪਣਾ ਘੱਟੋ ਘੱਟ ਹਰ ਇੱਕ ਫੈਬਰਿਕ ਦੇ ਉੱਤੇ ਚੱਲਿਆ ਗਿਆ ਹੈਗਾ। ਪਸ਼ਮੀਨੇ ਤੇ ਵੀ ਆਪਾਂ ਭੇਜ ਦਿੱਤਾ ਹੈਗਾ ਇਹ, ਤੇ ਕਰੇਪ ਦੇ ਉੱਤੇ ਵੀ ਬਣ ਗਿਆ ਇਹ, ਹੁਣ ਇਹ ਸੈਲਫ ਕਰੇਪ ਦੇ ਉੱਤੇ ਵੀ ਬਣ ਗਿਆ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ ਪੈਨਲ ਵਾਲਾ। ਇਹਦੇ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸੂਟ ਹੈ, ਸੈਲਫ ਦੇ ਉੱਤੇ ਰੈਡੀ ਹੋਇਆ ਹੈਗਾ ਇਹ ਸੂਟ। ਤੇ ਜਿਹੜੀ ਵੀ ਭੈਣ ਨੇ ਬਣਵਾਉਣਾ ਹੈਗਾ ਤਾਂ ਤੁਸੀਂ ਮੈਨੂੰ ਬਾਜੂ ਤੇ ਕਿੱਥੇ ਕੱਟਤਾ ਆ ਕੱਟਤਾ। ਤੇ ਸਲੀਵਸ ਦੇ ਉੱਤੇ ਵੀ ਬਹੁਤ ਸੋਹਣਾ ਵਰਕ ਹੈਗਾ, ਸਲੀਵਸ ਦੇ ਉੱਤੇ ਵੀ ਬਹੁਤ ਸੋਹਣਾ ਵਰਕ ਹੈਗਾ। ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਜੀ ਇਹ ਪੈਨਲ ਵਾਲਾ। ਤੇ ਇਹਦੇ ਨਾਲ ਦੇ ਦੋ ਸੂਟ ਰੈਡੀ ਹੋਏ ਨੇਗੇ ਆਪਣੇ ਕੋਲੇ, ਇਹ ਵੀ ਕਸਟਮਰ ਦੇ ਸੂਟ ਨੇਗੇ। ਤੁਸੀਂ ਇਹਦੇ ਵਿੱਚ ਵੀ ਕਲਰ ਮਿਲ ਜਾਣਗੇ ਸੈਲਫ ਦੇ ਵਿੱਚ ਸਾਡੇ ਕੋਲੋਂ। ਤੁਹਾਨੂੰ ਜਿਹੜਾ ਵੀ ਕਲਰ ਤੁਸੀਂ ਨੇ ਕਰਵਾਉਣਾ ਹੈਗਾ, ਤੁਸੀਂ ਕਰਵਾ ਸਕਦੇ ਹੋਗੇ। ਕਰੇਪ ਦੇ ਉੱਤੇ ਕਰਵਾ ਸਕਦੇ ਹੋਗੇ, ਪਸ਼ਮੀਨੇ ਤੇ ਕਰਵਾ ਸਕਦੇ ਹੋਗੇ। ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈਗਾ ਆਪਣੇ ਕੋਲੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਸਕਰੀਨਸ਼ਾਟ ਲੈ ਕੇ ਵੀ ਇਹ ਡਿਜ਼ਾਈਨ ਕਿਸੇ ਵੀ ਸਟੱਫ ਦੇ ਉੱਤੇ ਕਰਵਾ ਸਕਦੇ ਹੋ। ਦੇਖੋ ਜੀ, ਸੇਮ ਸਟੱਫ ਹੈ ਇਹ। ਇਹ ਗੁਰਮੀਤ ਭੈਣ ਦੇ ਸੂਟ ਰੈਡੀ ਹੋਏ ਨੇਗੇ, ਉਹਨਾਂ ਦੀ ਦਰਾਣੀ ਜਠਾਣੀਆਂ ਦੇ, ਉਹਨਾਂ ਦੀ ਇੱਕ ਦੇਵਰਾਣੀ ਦਾ ਸੂਟ ਰੈਡੀ ਹੋਏਗਾ। ਇਹ ਭੈਣ ਹੋਰਾਂ ਦੇ ਸੂਟ ਰੈਡੀ ਹੋਏ ਨੇ, ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੇ ਸੂਟ ਨੇਗੇ। ਤੇ ਸਟਿਚਿੰਗ ਵੀ ਕਰਵਾਵਾਂਗੇ, ਬਾਕੀ ਸਟਿਚਿੰਗ ਦੇ ਵਿੱਚ ਵੀ ਜ਼ਿਆਦਾ ਗ੍ਰੇਸ ਬਣ ਜਾਂਦੀ ਹੈ ਕੱਪੜੇ ਦੀ। ਤੇ ਇਹ ਵਾਲੇ ਸੂਟ ਆਪਣੇ ਰੈਡੀ ਹੋਏ ਸੀਗੇ। ਤੇ ਹੁਣ ਮੈਂ ਜਿਹੜੇ ਅੱਜ ਦੇ ਜਿਹੜੇ ਸੂਟ ਦਿਖਾਉਣ ਲੱਗੀ ਆ ਤੁਹਾਨੂੰ, ਇਹ ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੇ ਸੂਟ ਨੇਗੇ ਤੇ ਰੇਟ ਵੀ ਬਿਲਕੁਲ ਜੈਨੂਅਨ ਹੈਗਾ। ਬਹੁਤ ਕਾਸਟਲੀ ਰੇਟ ਬੁਟੀਕ ਵਾਲਿਆਂ ਨੇ ਇਹਨਾਂ ਦੇ ਪਾਏ ਹੋਏ ਨੇਗੇ, ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਉੱਤੇ। ਜਿਹੜਾ ਇਹ ਸਟੱਫ ਹੈ, ਸਟੱਫ ਬਹੁਤ ਸੋਹਣਾ ਹੈਗਾ। ਇਹ ਨਾ ਜਿਵੇਂ ਖੀਨ ਖਾਬ ਦੇ ਸੂਟ ਆਏ ਸੀ, ਇਹ ਪਸ਼ਮੀਨਾ ਆ ਗਿਆ ਜੀ ਖੀਨ ਖਾਬ ਦੇ ਵਿੱਚ, ਸਾਰਾ ਸੈਲਫ ਐਮੀ ਬਣਿਆ ਹੋਇਆ ਹੈਗਾ ਖੀਨ ਖਾਬ ਦੀ ਤਰ੍ਹਾਂ। ਜਿਹੜਾ ਸਟੱਫ ਹੈ, ਸਟੱਫ ਬਹੁਤ ਸੋਹਣਾ ਹੈਗਾ, ਸੌਫਟ ਹੈ ਬਿਲਕੁਲ, ਕੋਈ ਸਕਿਨ ਨੂੰ ਇਰੀਟੇਟਿੰਗ ਵਾਲਾ ਸਟੱਫ ਹੈ ਨਹੀਂਗਾ। ਇਹ ਬਹੁਤ ਸੋਹਣਾ ਸਟੱਫ ਹੈਗਾ, ਸੌਫਟ ਹੈ ਬਿਲਕੁਲ ਸਟੱਫ ਤੇ ਕਲਰ ਕੰਬੀਨੇਸ਼ਨ ਵੀ ਬੜੇ ਪਿਆਰੇ ਜਿਹੇ ਨੇਗੇ, ਪ੍ਰਿੰਟ ਬਹੁਤ ਸੋਹਣੇ ਨੇ ਇਹਨਾਂ ਦੇ। ਲਓ ਜੀ, ਇਹ ਵਾਲਾ ਫਸਟ ਕਲਰ ਆਪਾਂ ਨੇ ਇਹਦੇ ਵਿੱਚ ਗ੍ਰੀਨ ਹੈਗਾ ਖੀਨ ਖਾਬ ਪਸ਼ਮੀਨੇ ਦੇ ਵਿੱਚ, ਬੂਟੀ ਵਾਲੀ ਰਹੂਗੀ ਜੀ ਬਾਟਮ। ਤੁਸੀਂ ਬਿਨਾਂ ਵਰਕ ਤੋਂ, ਉਹ ਸੌਰੀ, ਬਿਨਾਂ ਸਟੀਚਿੰਗ ਤੋਂ ਸਟੀਚਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋਗੇ। ਵਾਈਟ ਦੁਪੱਟਾ ਵੀ ਮੰਗਵਾ ਸਕਦੇ ਹੋ ਸਾਡੇ ਕੋਲੋਂ, ਜੇ ਤੁਸੀਂ ਡਾਈ ਕਰਵਾ ਕੇ ਮੰਗਵਾਉਣਾ ਤਾਂ ਡਾਈ ਕਰਵਾ ਕੇ। ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਸੈਕਿੰਡ ਕਲਰ ਇਹਦੇ ਵਿੱਚ ਬਹੁਤ ਸੋਹਣਾ ਮੈਰੂਨ ਜਿਹਾ ਸ਼ੇਡ ਆ ਗਿਆ ਜੀ। ਇਹ ਵਾਲਾ ਕਲਰ ਆ ਗਿਆ ਜੀ ਸੈਕਿੰਡ। ਬਹੁਤ ਸੋਹਣੇ ਸੂਟ ਨੇਗੇ ਖੀਨ ਖਾਬ ਪਸ਼ਮੀਨੇ ਦੇ ਵਿੱਚ, ਬੂਟੀ ਵਾਲੀਆਂ ਰਹਿਣਗੀਆਂ ਜੀ ਇਹਨਾਂ ਦੀਆਂ ਬਾਟਮ। ਆਪਾਂ ਡੇਲੀ ਵੀਅਰ ਵਾਸਤੇ ਬਹੁਤ ਸੋਹਣੀ ਚੀਜ਼ਾਂ ਨੇਗੀਆਂ ਇਹ ਤੇ ਅਲੱਗ ਜਿਹੀ ਚੀਜ਼ ਹੈਗਾ, ਬਹੁਤ ਸੋਹਣੇ ਪ੍ਰਿੰਟ ਨੇਗੇ। ਦੇਖੋ ਕਿੰਨਾ ਸੋਹਣਾ ਬਲੈਕ ਦੇ ਵਿੱਚ ਪਿੰਕ ਦਾ ਕੰਬੀਨੇਸ਼ਨ ਪੀਚ ਦਾ ਦਿੱਤਾ ਹੋਇਆ। ਤੇ ਇਹ ਵਾਲਾ ਦੇਖੋ ਜੀ, ਇਹਦੇ ਵਿੱਚ ਆ ਗਏ ਜੀ ਤਿੰਨ ਕਲਰ ਖੀਨ ਖਾਬ ਦੇ ਵਿੱਚ। ਤੇ ਜਿਹੜਾ ਜਫੀਰਾ ਦੇ ਪਸ਼ਮੀਨਾ ਆਇਆ ਸੀਗਾ, ਇਹਦੇ ਵਿੱਚ ਵੀ ਦੁਬਾਰਾ ਰਿਪੀਟ ਕਰ ਚੁੱਕੇ ਹਾਂਗੇ ਤਿੰਨ ਕਲਰ ਆਪਾਂ। ਇੰਨੇ ਕੁ ਜ਼ਿਆਦਾ ਮੈਂ ਵੀਡੀਓ ਪਾਈ ਸੀ ਦੋ ਦਿਨ ਪਹਿਲਾਂ, ਜ਼ਿਆਦਾ ਰਿਪੀਟ ਹੋ ਮਿੰਟਾਂ 'ਚ ਹੀ, ਸਕਿੰਟਾਂ 'ਚ ਹੀ ਗਏ ਸੀਗੀ ਜੀ ਇਹ। ਤੇ ਬਹੁਤ ਸੋਹਣੇ ਸੂਟ ਨੇ ਇਹ ਵੀ, ਬਹੁਤ ਸੋਹਣਾ ਇਹਨਾਂ ਦਾ ਜਿਹੜਾ ਪ੍ਰਿੰਟ ਹੈਗਾ, ਬਹੁਤ ਪਿਆਰਾ। ਤੁਸੀਂ ਇਹਨਾਂ ਨੂੰ ਸੂਟ ਬਣਾਓ, ਕੋਟ ਸੈੱਟ ਬਣਾਓ, ਡਰੈਸਿਸ ਬਣਵਾਓ, ਜਿੱਦਾਂ ਵੀ ਤੁਹਾਨੂੰ ਤੁਸੀਂ ਲਾਈਕ ਕਰਦੇ ਹੋਗੇ। ਬਹੁਤ ਸੋਹਣੇ ਸੂਟ ਨੇ ਜੀ, ਬੂਟੀ ਵਾਲੀ, ਬਰੀਕ ਬੂਟੀ ਵਾਲੀ ਰਹੂਗੀ ਜੀ ਬਾਟਮ। ਇਹਦੇ ਵਿੱਚ ਵੀ ਤਿੰਨ ਕਲਰ ਆਪਾਂ ਦੁਬਾਰਾ ਰਿਪੀਟ ਕੀਤੇ ਨੇਗੇ, ਤਿੰਨੋਂ ਹੀ ਕਲਰ ਨਾਲ ਦੀ ਨਾਲ ਸੋਲਡ ਹੋਏ ਸੀਗੇ ਇਹ। ਤੇ ਬਹੁਤ ਸੋਹਣਾ ਹੈਗਾ ਜੀ ਇਹ। ਇਹ ਮੇਰੇ ਵਿਜ਼ਿਟਿੰਗ ਵਾਲੇ ਤੇ ਕੁਛ ਕੁ ਆਨਲਾਈਨ ਕਸਟਮਰਾਂ ਨੇ ਲੈ ਲਏ ਸੀਗੇ, ਕੁਛ ਕੁ ਵਿਜ਼ਿਟ ਕਰਨ ਵਾਲੇ ਲੈ ਗਏ ਸੀਗੇ। ਲਓ ਜੀ, ਬਹੁਤ ਸੋਹਣੇ ਸੂਟ ਨੇ ਜੀ ਇਹ ਵੀ, ਬਹੁਤ ਪਿਆਰੇ। ਤੇ ਇਹ ਵਾਲਾ ਇਹਦਾ ਬਹੁਤ ਪਿਆਰੇ ਜਿਹੇ ਕਲਰ ਹੈਗੇ ਨੇਗੇ। ਇੱਕ ਇਹਦੇ ਵਿੱਚ ਵੀ ਗ੍ਰੀਨ ਸ਼ੇਡ ਆ ਗਿਆ ਜੀ, ਇੱਕ ਇਹਦੇ ਵਿੱਚ ਗ੍ਰੀਨ ਸ਼ੇਡ ਆ ਗਿਆ ਜੀ, ਬਹੁਤ ਸੋਹਣਾ। ਤੇ ਸਾਰੇ ਕਲਰ ਇੱਕ ਤੋਂ ਇੱਕ ਨੇ ਜੀ। ਤਿੰਨ ਕਲਰ ਉਸ ਡਿਜ਼ਾਈਨ ਦੇ ਵਿੱਚ ਨੇ, ਤਿੰਨੋਂ ਹੀ ਕਲਰ ਇਸ ਡਿਜ਼ਾਈਨ ਦੇ ਵਿੱਚ ਨੇਗੇ ਤੇ ਬਿਲਕੁਲ ਜੈਨੂਇਨ ਜੇ ਇਹਨਾਂ ਦੇ ਪ੍ਰਾਈਸ ਦੇ ਰਹੇ ਹੈਗੇ ਆਪਾਂ। ਦੋ ਦੋ ਸੂਟ ਮਿਲ ਜਾਣਗੇ ਤੇ ਤਿੰਨੋਂ ਹੀ ਕਲਰ ਆਪਣੇ ਕੋਲੇ ਪਸ਼ਮੀਨਾ ਟਵਿੱਲ ਪਸ਼ਮੀਨਾ ਸਿਲਕ ਦੇ ਉੱਤੇ ਨੇ ਜੀ। ਇਹ ਪਸ਼ਮੀਨਾ ਸਿਲਕ ਆ ਗਿਆ, ਇਹਦੇ ਵਿੱਚ ਵੀ ਤਿੰਨ ਕਲਰ ਮਿਲ ਜਾਣਗੇ ਜੀ ਤੁਹਾਨੂੰ, ਇਹਦੇ ਵਿੱਚ ਵੀ ਤਿੰਨੋਂ ਹੀ ਕਲਰ ਮਿਲ ਜਾਣਗੇ। ਇਹਨਾਂ ਦੇ ਡਿਜ਼ਾਈਨ ਅਲੱਗ-ਅਲੱਗ ਰਹਿਣਗੇ ਤਿੰਨਾਂ ਦੇ।
ਬਹੁਤ ਸੋਹਣੇ ਨੇ ਜੀ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ ਬਲੈਕ ਦੇ ਵਿੱਚ, ਬਲੈਕ ਬਲੂ ਜਾਂ ਨੇਵੀ ਜਿਹਾ ਸ਼ੇਡ, ਨੇਵੀ ਜਿਹਾ ਸ਼ੇਡ ਹੈਗਾ, ਬਲੈਕ ਨਹੀਂ ਕਹਿ ਸਕਦੇ ਇਹਨੂੰ। ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈਗਾ, ਆਲ ਓਵਰ ਸੂਟ ਹੈ। ਇਹ ਵੀ ਆਲ ਓਵਰ ਸੂਟ ਹੈ, ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ ਇਹਦਾ, ਬਹੁਤ ਪਿਆਰੇ ਨੇਗੇ, ਬਬਲਿੰਗ ਫ੍ਰੀ ਨੇਗੇ ਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਟਵਿਲ ਪਸ਼ਮੀਨਾ, ਵਿਦਆਊਟ ਲਾਈਨਿੰਗ ਵੰਨ ਵਾਲੇ ਸੂਟ ਨੇ ਜੀ ਇਹ, ਬਹੁਤ ਸੋਹਣੇ ਸੂਟ ਨੇਗੇ। ਤੇ ਜਿਹੜਾ ਵੀ ਪਸੰਦ ਆਉਂਦਾ, ਇਹ ਸਾਰਿਆਂ ਦਾ ਜਿਹੜਾ ਪ੍ਰਾਈਸ ਹੈਗਾ, ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ ਇਹਨਾਂ ਦੇ ਵਿੱਚ ਆਪਣੇ ਕੋਲੇ। ਤੇ ਸਾਰਿਆਂ ਦਾ ਜਿਹੜਾ ਪ੍ਰਾਈਸ ਹੈਗਾ ਇਹਨਾਂ ਦਾ ਅੱਠ ਸੌ ਰੁਪਇਆ ਰਹੂਗਾ ਜੀ, ਸਿਰਫ ਅੱਠ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋਗੇ ਆਪਣੇ ਕੋਲੋਂ ਤੇ ਸ਼ਿਪਿੰਗ ਐਕਸਟਰਾ ਰਹੂਗੀ ਜੀ। ਅੱਠ ਸੌ ਰੁਪਇਆ ਇਹਨਾਂ ਦਾ ਪ੍ਰਾਈਸ ਰਹੂਗਾ ਜੀ, ਸ਼ਿਪਿੰਗ ਐਕਸਟਰਾ। ਤੇ ਮੈਂ ਇੱਕ ਹੋਰ ਦਿਖਾ ਰਹੀ ਹਾਂ ਜੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ, ਦੋ ਤਰ੍ਹਾਂ ਦੇ ਸੂਟ ਦਿਖਾਵਾਂਗੇ ਆਪਾਂ। ਇਹ ਅੱਠ ਸੌ ਵਾਲੇ ਆ ਗਏ ਜੀ, ਬਹੁਤ ਸੋਹਣੇ ਕਲਰ ਨੇ ਜੀ, ਬਹੁਤ ਹੀ ਸੋਹਣੇ ਪ੍ਰਿੰਟ ਨੇਗੇ ਇਹਨਾਂ ਦੇ। ਤੇ ਪ੍ਰਾਈਸ ਦੇ ਅਕੋਰਡਿੰਗ ਆਪਾਂ ਡੇਲੀ ਵੀਅਰ ਵਾਸਤੇ ਤੇ ਬਸ ਉਹ ਵੀ ਬਹੁਤ ਵਧੀਆ ਨਿੱਘੇ ਸੂਟ ਨੇ ਜੀ, ਬਿਲਕੁਲ ਨਿੱਘੇ ਨੇ, ਸੌਫਟ ਕੱਪੜਾ ਹੈਗਾ ਜਮਾ, ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ। ਤੁਹਾਡੇ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਵਧੀਆ ਪਿਆਰ ਮਿਲ ਰਿਹਾ ਕਿ ਵੀਡੀਓ ਪਾਉਂਦੇ ਆ ਤੇ ਨਾਲ ਦੀ ਨਾਲ ਹੀ ਤੁਸੀਂ ਕਲੀਅਰ ਕਰ ਦਿੰਦੇ ਹੋਗੇ ਸਟਾਕ ਨੂੰ, ਤੇ ਆਪਾਂ ਨਵਾਂ ਸਟਾਕ ਲੈ ਕੇ ਆਉਂਦੇ ਆਂਗੇ। ਬਹੁਤ ਸੋਹਣੇ ਨੇਗੇ, ਬਹੁਤ ਪਿਆਰੀਆਂ ਜਿਹੀਆਂ ਚੀਜ਼ਾਂ ਨੇਗੀਆਂ। ਤੇ ਇਹਨਾਂ ਨੂੰ ਤੁਸੀਂ ਵਿਦਆਊਟ ਸਟੀਚਿੰਗ ਮੰਗਵਾਉਣਾ, ਵਿਦਆਊਟ ਸਟੀਚਿੰਗ ਮੰਗਵਾਓ, ਸਟਿਚ ਕਰਵਾ ਕੇ ਮੰਗਵਾਉਣਾ, ਸਟੀਚਿੰਗ ਕਰਵਾ ਕੇ, ਬਟ ਸਟੀਚਿੰਗ ਲਈ ਥੋੜ੍ਹਾ ਟਾਈਮ ਲੱਗੂਗਾ। ਤੇ ਅੱਗੇ ਕੰਮ ਪਿਆ ਹੈਗਾ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਸਟੱਫ ਹੈਗਾ ਜੀ ਇਹ। ਏਕੇ ਟੈਕਸ ਦਾ ਰਹੂਗਾ ਜੀ, ਏਕੇ ਟੈਕਸ ਬ੍ਰਾਂਡ ਦੇ ਰਹਿਣਗੇ ਜੀ ਇਹ। ਬਹੁਤ ਸੋਹਣੀ ਚੀਜ਼ ਹੈ ਜੀ, ਬਹੁਤ ਪਿਆਰਾ ਜਿਹਾ ਸਟੱਫ ਹੈਗਾ। ਕਲਰ ਦੇਖੋ ਕਿੰਨੇ ਸੋਹਣੇ ਨੇਗੇ ਇਹਨਾਂ ਦੇ ਕਲਰ, ਇਹ ਵੀ ਬਹੁਤ ਸੋਹਣਾ ਹੈਗਾ, ਬਹੁਤ ਸੌਫਟ ਹੈਗਾ, ਜਮਾਂ ਨਿੱਘੇ ਜਿਹੇ ਨੇਗੇ, ਬਹੁਤ ਸੋਹਣੇ ਨੇਗੇ ਤੇ ਬਹੁਤ ਹੀ ਵਧੀਆ ਜਿਹਾ ਪ੍ਰਿੰਟ ਹੈ ਇਹਨਾਂ ਦਾ। ਤਿੰਨ ਤਿੰਨ ਕਲਰ, ਤਿੰਨ ਤਰ੍ਹਾਂ ਦਾ ਸਟੱਫ ਦਿਖਾ ਰਹੀ ਹਾਂ ਮੈਂ ਏਕੇ ਦਾ। ਇਹ ਇਹ ਤਿੰਨਾਂ ਤਿੰਨ ਤਿੰਨ ਕਲਰ ਨੇ ਜੀ ਇਹਨਾਂ ਦੇ ਵਿੱਚ, ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ ਤੁਹਾਨੂੰ। ਜੇ ਦੋ ਦੋ ਇੱਕ ਨਾਲ ਦੇ ਲੈਣੇ ਨੇ, ਤਿੰਨ ਤਿੰਨ ਲੈਣੇ ਨੇ, ਤਾਂ ਉਹ ਵੀ ਤੁਸੀਂ ਮੈਨੂੰ ਦੱਸ ਸਕਦੇ ਹੋਗੇ, ਲੈ ਸਕਦੇ ਹੋਗੇ ਤੁਸੀਂ, ਕਿਉਂਕਿ ਇਹਨਾਂ ਦੀ ਡਿਮਾਂਡ ਜ਼ਿਆਦਾ ਹੈਗੀ। ਆਪਾਂ ਜਿਵੇਂ ਆਮ ਨਾਰਮਲ ਪਾਉਂਦੇ ਆਂਗੇ, ਬਹੁਤ ਸੋਹਣਾ ਜੀ। ਜੇ ਤੁਸੀਂ ਇਹ ਆਪਣਾ ਨਾ ਪ੍ਰਾਈਜ਼ ਇੰਨੇ ਕੁ ਜ਼ਿਆਦਾ ਉਹ ਹੈ ਕਿ ਜੇ ਤੁਸੀਂ ਜਦੋਂ ਕਿਤੇ ਸੇਲਾਂ ਲੱਗਣਗੀਆਂ ਤਾਂ ਵੀ ਇਹ ਪ੍ਰਾਈਸ ਤੁਹਾਨੂੰ ਫੇਰ ਵੀ ਨਹੀਂ ਮਿਲਣੇ ਹੈਗੇ ਜੀ। ਇੰਨਾ ਕੁ ਵਧੀਆ ਆਪਣਾ ਜਿਹੜਾ ਪ੍ਰਾਈਜ਼ ਆਪਣੇ ਰੱਖੇ ਹੋਏ ਆ ਜੀ, ਬਹੁਤ ਵਧੀਆ, ਬਹੁਤ ਸੋਹਣਾ। ਤੇ ਨੈਕਸਟ ਮੈਂ ਜਿਹੜਾ ਦਿਖਾ ਰਹੀ ਹਾਂਗੀ, ਮੈਂ ਤੁਹਾਨੂੰ ਦਿਖਾਨੀ ਹੈਗੀ ਹੋਰ ਸਟੱਫ। ਇਹ ਵੀ ਇਹ ਦਾਸ ਬ੍ਰਾਂਡ ਦੇ ਆ ਗਏ ਜੀ ਪਸ਼ਮੀਨਾ।
ਦਾਸ ਬ੍ਰਾਂਡ ਦਾ ਪਸ਼ਮੀਨਾ ਆ ਗਿਆ ਜੀ ਇਹ। ਤੇ ਇਹਦੇ ਵਿੱਚ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ, ਤਿੰਨ ਤਿੰਨ ਕਲਰ ਮਿਲ ਜਾਣਗੇ ਇੱਕ ਡਿਜ਼ਾਈਨ ਦੇ ਵਿੱਚ। ਬਹੁਤ ਸੋਹਣਾ ਪਸ਼ਮੀਨਾ ਹੈ ਜੀ, ਦਾਸ ਬ੍ਰਾਂਡ ਦੇ ਰਹਿਣਗੇ। ਬਹੁਤ ਵਧੀਆ ਲਾਈਟ weight ਹੈਗਾ, ਬਹੁਤ ਪਿਆਰਾ ਸਟੱਫ ਹੈ ਤੇ ਬਹੁਤ ਸੋਹਣੇ ਪ੍ਰਿੰਟ ਨੇ ਇਹਨਾਂ ਦੇ। ਜੇ ਤੁਸੀਂ ਨਾ ਇਹਨਾਂ ਦੇ ਬਾਟਮਾਂ ਦੇ ਉੱਤੇ ਪੈਚ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਪੈਚ ਵਰਕ ਵੀ ਕਰਵਾ ਸਕਦੇ ਹੋਗੇ। ਇਹਨਾਂ ਤੇ ਪੈਚ ਬਹੁਤ ਸੋਹਣਾ ਹੋਊਗਾ ਕਿਉਂਕਿ ਇਹਨਾਂ ਦਾ ਪ੍ਰਿੰਟ ਹੀ ਇੰਨਾ ਸੋਹਣਾ ਹੈਗਾ ਫਲੋਰਲ ਜਿਹਾ। ਤੇ ਇਹਨਾਂ ਦੀ ਬਾਟਮ ਦੇ ਉੱਤੇ ਤੁਸੀਂ ਸੈਲਫ ਦੀ ਬਾਟਮ, ਇਹਦੇ ਵਿੱਚ ਨਾ ਨੈਗੇਟਿਵ ਪੋਜ਼ਿਟਿਵ ਵਾਲਾ ਸੈਲਫ ਪ੍ਰਿੰਟ ਹੈਗਾ ਜੀ, ਬਾਟਮ ਦੇ ਵਿੱਚ ਵੀ ਹੈਗਾ। ਤੁਸੀਂ ਬਾਟਮ ਵਾਲਾ ਨਾ ਹਾਈਲਾਈਟ ਵੀ ਕਰਵਾ ਸਕਦੇ ਹੋ। ਜੇ ਆਪਾਂ ਇਹਨੂੰ ਕੁਝ ਅਲੱਗ ਜਿਹਾ ਬਣਾਉਣਾ ਚਾਹੁੰਦੇ ਹੋ, ਇਹਨੂੰ ਜਸਟ ਫੁੱਲ ਨੂੰ ਹਾਈਲਾਈਟ ਵੀ ਕਰਵਾ ਸਕਦੇ ਹੋ ਤੇ ਇਹਦੇ ਵਿੱਚੋਂ ਕਟਿੰਗ ਕਰਾ ਕੇ ਪੈਚ ਵੀ ਲਗਵਾ ਸਕਦੇ ਹੋਗੇ। ਇੱਕ ਕਲਰ ਇਹਦੇ ਵਿੱਚ ਸਕਿਨ ਵਾਲਾ ਹੋ ਗਿਆ ਜੀ, ਆਰਾਮ ਨਾਲ ਦਿਖਾ ਦੂੰਗੀ। ਸਕਿਨ ਕਲਰ ਹੋ ਗਿਆ ਜੀ ਇਹਦੇ ਵਿੱਚ ਇੱਕ, ਤੇ ਦੋ ਦੋ ਸੂਟ ਮਿਲ ਜਾਣਗੇ ਜੀ ਇਹਨਾਂ ਦੇ ਵਿੱਚ ਵੀ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ ਆਰਾਮ ਨਾਲ। ਲਓ ਜੀ, ਫਰਸਟ ਕਲਰ ਸਕਿਨ ਆ ਗਿਆ, ਆਰਾਮ ਨਾਲ ਦੇਖ ਲਿਓ ਜੀ, ਸਕਰੀਨਸ਼ਾਟ ਲੈਣਾ ਤੁਹਾਨੂੰ ਆਸਾਨ ਹੋ ਜੇ। ਤੇ ਸੈਕਿੰਡ ਕਲਰ ਇਹਦੇ ਵਿੱਚ ਆ ਗਿਆ ਜੀ ਜਿਹੜਾ, ਉਹ ਆ ਗਿਆ ਜੀ ਮਸਟਰਡ ਯੈਲੋ, ਇਹ ਵੀ ਬਹੁਤ ਸੋਹਣਾ ਹੈਗਾ। ਇਹਨਾਂ ਦੀ ਬਾਟਮਾਂ ਤੇ ਤੁਸੀਂ ਪੈਚ ਵਰਕ ਵੀ ਕਰਵਾ ਸਕਦੇ ਹੋਗੇ ਤੇ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਹੈਗਾ ਤੇ ਬਹੁਤ ਹੀ ਪਿਆਰੀ ਜੀ ਇਹਦੀ ਬਾਟਮ ਰਹੂਗੀ। ਮਸਟਰਡ ਸ਼ੇਡ ਆ ਗਿਆ ਜੀ। ਐਂਡ ਥਰਡ ਸ਼ੇਡ ਜਿਹੜਾ ਇਹਦੇ ਵਿੱਚ ਆ ਗਿਆ ਜੀ ਬਲੈਕ। ਬਲੈਕ ਵੀ ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ ਸ਼ੇਡ ਹੈ ਤੇ ਬਹੁਤ ਹੀ ਸੋਹਣਾ ਪ੍ਰਿੰਟ ਹੈਗਾ ਇਹਦਾ, ਬਹੁਤ ਹੀ ਸੋਹਣਾ ਇਹਦਾ ਜਿਹੜਾ ਪੈਚ ਵਰਕ ਹੋਊਗਾ। ਤੁਸੀਂ ਇੱਕ ਕੋਈ ਵੀ ਇੱਕ ਫੁੱਲ ਚੁਕਾ ਕੇ ਪੈਚ ਵਰਕ ਕਰਵਾ ਸਕਦੇ ਹੋਗੇ। ਤੁਸੀਂ ਐਦਾਂ ਵੀ ਬਣਾ ਸਕਦੇ ਹੋਗੇ, ਤੁਸੀਂ ਐਦਾਂ ਹੀ ਬਣਾਉਣਾ ਚਾਹੁੰਦੇ ਹੋ ਤਾਂ ਐਦਾਂ ਵੀ ਬਣਾ ਸਕਦੇ ਹੋਗੇ। ਬਹੁਤ ਹੀ ਪਿਆਰੀਆਂ ਜੀਆਂ ਰਹਿਣਗੀਆਂ ਜੀ ਬਾਟਮਾਂ ਨਾਲ ਦੇ ਸਟੱਫ ਦੀਆਂ ਹੀ। ਇਹ ਦਾਸ ਬ੍ਰਾਂਡ ਦੇ ਨੇ ਜੀ, ਇਹਦੇ ਵਿੱਚ ਦੋ ਦੋ ਤਿੰਨ ਤਿੰਨ ਕਲਰ ਤੁਹਾਨੂੰ ਮਿਲ ਜਾਣੇ ਨੇਗੇ। ਤੇ ਨੈਕਸਟ ਜਿਹੜਾ ਆ ਗਿਆ ਜੀ ਇਹ ਵਾਲਾ ਸੂਟ, ਇਹ ਵੀ ਦਾਸ ਬ੍ਰਾਂਡ ਦਾ ਹੈਗਾ ਤੇ ਇਹਦੇ ਵਿੱਚ ਤੁਸੀਂ ਸਾਡੇ ਤੋਂ, ਹਾਂਜੀ, ਦਾਸ ਬ੍ਰਾਂਡ ਦਾ ਹੈ ਜੀ, ਪੰਜ ਮੀਟਰ ਸਾਰੇ ਵਿਦ ਸਟੈਂਪ ਮਿਲਣਗੇ ਤੁਹਾਨੂੰ ਸਾਰੇ ਸੂਟ ਹੀ, ਇਹਨਾਂ ਤੇ ਵੀ ਸਾਰਿਆਂ ਤੇ ਸਟੈਂਪ ਮਿਲੂਗਾ ਜੀ ਤੁਹਾਨੂੰ। ਤੇ ਇਹ ਵਾਲਾ ਆ ਗਿਆ ਜੀ, ਇਹਨੂੰ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ ਸਾਡੇ ਕੋਲੋਂ। ਜੇ ਤੁਸੀਂ ਰਾਮਟੈਕਸ ਦੀ ਬਾਟਮ ਲਗਾ ਕੇ ਇਹਨੂੰ ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋਗੇ, ਮੈਚਿੰਗ ਕਰਵਾ ਕੇ ਵੀ ਲੈ ਸਕਦੇ ਹੋਗੇ। ਇਸ ਕਰਕੇ ਮੈਂ ਇਹ ਬਾਟਮ ਨਾਲ ਰੱਖੀ ਸੀ ਕਿ ਤੁਸੀਂ ਮੈਚਿੰਗ ਕਰਵਾ ਕੇ ਵੀ ਲੈ ਸਕਦੇ ਹੋਗੇ ਇਹਨੂੰ। ਬਹੁਤ ਸੋਹਣਾ ਪ੍ਰਿੰਟ ਹੈ, ਪ੍ਰਿੰਟ ਬਹੁਤ ਜ਼ਬਰਦਸਤ ਹੈਗਾ ਦਾਸ ਬ੍ਰਾਂਡ ਦਾ। ਤੇ ਨੈਕਸਟ ਆ ਗਿਆ ਜੀ, ਇਹ ਵੀ ਦਾਸ ਬ੍ਰਾਂਡ ਦਾ ਹੀ ਹੈਗਾ ਤੇ ਇਹ ਤੁਹਾਨੂੰ ਆਲ ਓਵਰ ਹੀ ਮਿਲੂਗਾ। ਇਹਦੇ ਨਾਲ ਦੀ ਮੈਚਿੰਗ ਨਹੀਂ ਹੋਈ ਹੈਗੀ ਬਾਟਮ, ਬਟ ਕੋਸ਼ਿਸ਼ ਕਰਾਂਗੇ ਜੇ ਮਹਿੰਦੀ ਜੇ ਕਲਰ ਦੀ ਸੋਹਣੀ ਲੱਗੀ ਤਾਂ ਆਪਾਂ ਲਗਾ ਕੇ ਦੇਖਾਂਗੇ। ਇਹ ਇਹਨੂੰ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਹੋ ਕਿਉਂਕਿ ਇਹਦਾ ਪ੍ਰਿੰਟ ਹੀ ਇਦਾਂ ਦਾ, ਸੂਟ ਵੀ ਬਣਾ ਸਕਦੇ ਹੋ, ਅਲੱਗ ਜਿਹਾ ਪ੍ਰਿੰਟ ਹੈਗਾ ਇਹਦਾ, ਬਹੁਤ ਸੋਹਣਾ ਪ੍ਰਿੰਟ ਹੈਗਾ ਇਹਦਾ, ਬਹੁਤ ਹੀ ਪਿਆਰਾ ਜਿਹਾ। ਇਹ ਪੰਜ ਮੀਟਰ ਆਲ ਓਵਰ ਮਿਲੂਗਾ। ਜੇ ਇਹਦੇ ਨਾਲ ਮੈਚਿੰਗ ਨਾ ਹੋਈ, ਜੇ ਮੈਚਿੰਗ ਹੋਗੀ ਤਾਂ ਮੈਂ ਕੋਸ਼ਿਸ਼ ਕਰਾਂਗੀ ਮਹਿੰਦੀ ਕਲਰ ਦੀ ਜਾਂ ਫਿਰ ਅਨੀਅਨ ਸ਼ੇਡ ਦੀ ਹੋਊਗੀ ਇਹਦੇ ਨਾਲ, ਦੋ ਕਲਰ ਜ਼ਿਆਦਾ ਸੋਹਣੇ ਲੱਗਣਗੇ ਇਹਦੇ ਨਾਲ। ਬਹੁਤ ਸੋਹਣਾ ਜੀ ਇਹ ਵੀ ਪੰਜ ਮੀਟਰ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ, ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਐਸਕੇ ਦਾ ਆ ਗਿਆ ਜੀ ਵਿਸਕੋਸ, ਤੇ ਇਹਨਾਂ ਦਾ ਪ੍ਰਾਈਸ ਨਾ ਪਹਿਲਾਂ ਕਾਫੀ ਕੋਸਟਲੀ ਸੀਗਾ, ਬਹੁਤ ਕੋਸਟਲੀ ਪ੍ਰਾਈਸ ਸੀਗਾ ਇਹਨਾਂ ਦਾ, ਤੇ ਹੁਣ ਇਹ ਤੁਹਾਨੂੰ ਦੋ ਹੀ ਪੀਸ ਰਹਿ ਗਏ ਆਪਣੇ ਕੋਲੇ। ਨਾਲ ਹੀ ਐਸਕੇ ਦੀ ਬਾਟਮ ਹੈ, ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਬਲੈਕ ਆ ਗਿਆ ਇਹਦੇ ਵਿੱਚ ਤੇ ਇੱਕ ਬਲੂ ਸ਼ੇਡ ਆ ਗਿਆ ਜੀ, ਇੱਕ ਬਲੂ ਸ਼ੇਡ ਆ ਗਿਆ। ਇਹਨਾਂ ਦੇ ਉੱਤੇ ਤੁਹਾਨੂੰ ਡਿਸਕਾਊਂਟ ਦੇਵਾਂਗੇ ਆਪਾਂ, ਦੋ ਹੀ ਪੀਸ ਨੇਗੇ, ਇਹਨਾਂ ਦੇ ਨਾਲ ਹੀ ਕੱਢ ਦਾਂਗੇ ਆਪਾਂ ਇਹ। ਤੇ ਇੱਕ ਆਪਣੇ ਕੋਲ ਇਹ ਲਾਸਟ ਪੀਸ ਰਹਿ ਗਿਆ, ਇਹਦਾ ਪ੍ਰਾਈਸ ਅਲੱਗ ਤੋਂ ਹੈ। ਇਹ ਮੈਨੂੰ ਤੁਸੀਂ ਇਹ ਨਾ ਪਿਓਰ ਵਾਲਾ ਪਸ਼ਮੀਨਾ ਹੈ ਜੀ, ਜਿਹੜਾ ਰਿੰਗ ਕ੍ਰਾਸ ਹੁੰਦਾ ਹੈਗਾ ਉਹ ਵਾਲਾ ਪਸ਼ਮੀਨਾ ਹੈਗਾ ਇਹ, ਪਿਓਰ ਵਾਲਾ ਟਿਸਟਾ ਦਾ। ਤੇ ਜੇ ਤੁਸੀਂ ਇਹ ਲੈਣਾ ਚਾਹੁੰਦੇ ਹੋ, ਲਾਸਟ ਪੀਸ ਹੈ ਜੀ, ਸੋਲੋ ਪੀਸ ਹੀ ਹੈਗਾ, ਹੋਰ ਇਹਦੇ 'ਚ ਕੋਈ ਕਲਰ ਨਹੀਂ ਹੈਗਾ, ਤੇ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਇਹਦਾ ਪ੍ਰਾਈਸ ਤੁਸੀਂ ਮੈਨੂੰ ਅਲੱਗ ਤੋਂ ਪੁੱਛ ਸਕਦੇ ਹੋ। ਇਹਦੇ ਤੇ ਲਾਈਨਿੰਗ ਲੱਗੂਗੀ ਸੂਟ ਤੇ, ਇਹਦੀ ਸ਼ਰਟ ਦੇ ਉੱਤੇ ਲਾਈਨਿੰਗ ਲੱਗੂਗੀ ਕਿਉਂਕਿ ਇਹ ਪਿਓਰ ਦਾ ਹੈਗਾ, ਤੇ ਇਹਨਾਂ ਤੇ ਲਾਈਨਿੰਗ ਦੀ ਕਿਸੇ ਦੀ ਰਿਕੁਆਇਰਮੈਂਟ ਹੈ ਨਹੀਂ ਕਿ ਕੋਈ ਵੀ ਨੀਡ ਨਹੀਂ ਹੈਗੀ ਇਹਨਾਂ ਦੇ ਉੱਤੇ। ਤੇ ਇਹਨਾਂ ਦਾ ਪ੍ਰਾਈਸ ਦੇਵਾਂਗੇ ਆਪਾਂ ਜੀ ਤੁਹਾਨੂੰ ਬਾਰਾਂ ਸੌ ਰੁਪਏ ਸਾਰਿਆਂ ਦਾ, ਐਸਕੇ ਦੇ ਤੇ ਦਾਸ ਦੇ। ਬਹੁਤ ਵਧੀਆ ਜੇ ਪ੍ਰਾਈਸ ਤੇ ਤੁਹਾਨੂੰ ਮਿਲ ਰਹੇ ਨੇਗੇ। ਇਹ ਪ੍ਰਾਈਸ ਤੁਹਾਨੂੰ ਜਨਵਰੀ ਦੇ ਐਂਡ ਤੇ ਜਾ ਕੇ ਵੀ ਨਹੀਂ ਮਿਲਣੇ ਹੈਗੇ ਜਿਹੜੇ ਪ੍ਰਾਈਸ ਆਪਾਂ ਦੇ ਰਹੇ ਹਾਂਗੇ ਤੁਹਾਨੂੰ ਇਹ ਵਾਲੇ ਸਟੱਫ ਦੇ। ਇਹ ਤੁਹਾਨੂੰ ਐਂਡ ਤੇ ਜਾ ਕੇ ਵੀ ਇਹ ਪ੍ਰਾਈਸ 'ਚ ਨਹੀਂ ਮਿਲਣਗੇ, ਇਹ ਵਾਲੇ ਸੂਟ ਨੇ ਜਿਹੜੇ ਤੁਹਾਨੂੰ ਹੁਣ ਦੇ ਰਹੇ ਹਾਂਗੇ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਜੀ, ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣੇ ਸੂਟ ਨੇਗੇ, ਬਹੁਤ ਹੀ ਪਿਆਰੇ ਜੀ। ਕਲਰ ਪ੍ਰਿੰਟ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਜ਼ਿਆਦਾ ਵਧੀਆ ਨੇਗੇ। ਇਹ ਦਾਸ ਬ੍ਰਾਂਡ ਦੇ ਤੇ ਐਸਕੇ ਦੇ ਆ ਗਏ, ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਆ ਗਿਆ ਜੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਨਾ ਹੈਗਾ। ਆਪਣਾ ਨੰਬਰ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਤੇ ਆਰਡਰ ਪਲੇਸ ਕਰਨਾ ਹੈਗਾ ਤੁਸੀਂ ਨੇ। ਤੇ ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ ਜੀ, ਸ਼ਿਪਿੰਗ ਐਕਸਟਰਾ ਹੈ ਜੀ। ਕਲਰ ਪ੍ਰਿੰਟ ਮੈਂ ਤੁਹਾਨੂੰ ਦਿਖਾ ਚੁੱਕੀ ਹਾਂਗੀ ਸਾਰੇ ਦੇ ਸਾਰੇ। ਇਹਦੇ ਨਾਲ ਬਲੈਕ ਵੀ ਲਗਵਾ ਸਕਦੇ ਹੋ ਤੁਸੀਂ, ਮੈਂ ਤਾਂ ਹੀ ਦਿਖਾਤਾ ਵੀ ਤੁਸੀਂ ਆਲ ਓਵਰ ਲੈਣਾ ਆਲ ਓਵਰ ਲੈ ਸਕਦੇ ਹੋਗੇ। ਆਲ ਓਵਰ ਦਾ ਵੀ ਇਹੀ ਪ੍ਰਾਈਸ ਰਹੂਗਾ, ਮੈਚਿੰਗ ਦਾ ਵੀ ਇਹੀ ਪ੍ਰਾਈਸ ਰਹੂਗਾ। ਦਾ ਰਾਮਟੈਕਸ ਦੀ ਬਾਟਮ ਲਗਾਵਾਂਗੇ ਜੀ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਪਿਆਰੇ ਸੂਟ ਨੇਗੇ ਤੇ ਬਹੁਤ ਸੋਹਣੇ ਪ੍ਰਿੰਟ ਨੇਗੇ। ਦੋ ਦੋ ਸੂਟ ਇੱਕ ਇੱਕ ਨਾਲ ਦੇ ਮਿਲ ਜਾਣਗੇ ਤੁਹਾਨੂੰ ਇਹਨਾਂ ਦੇ ਵਿੱਚੋਂ, ਤਾਂ ਐਸਕੇ ਵਾਲੇ ਨਹੀਂ ਮਿਲਣਗੇ, ਦੋ ਦੋ ਸਿੰਗਲ ਸਿੰਗਲ ਪੀਸ ਹੈਗਾ ਐਸਕੇ ਵਾਲਿਆਂ ਦਾ। ਉਹ ਪਹਿਲਾਂ ਆਪਾਂ ਪੰਦਰਾਂ ਸੌ ਰੁਪਏ ਦੇ ਵਿੱਚ ਜੋ ਸੇਲ ਕਰ ਚੁੱਕੇ ਆਂਗੇ, ਤੇ ਹੁਣ ਆਪਾਂ ਤੁਹਾਨੂੰ ਬਾਰਾਂ ਸੌ ਰੁਪਏ ਦੇ ਵਿੱਚ ਉਹ ਵੀ ਦੇ ਰਹੇ ਆਂਗੇ। ਤੇ ਇਹ ਵਾਲਾ ਬਹੁਤ ਸੋਹਣਾ ਦਾਸ ਬ੍ਰਾਂਡ ਦਾ ਜੀ, ਤੁਹਾਨੂੰ ਕਿਤੋਂ ਵੀ ਨਹੀਂ ਇਹ ਵਾਲੇ ਪ੍ਰਾਈਸ 'ਚ ਮਿਲਣਗੇ ਜੀ। ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਹੀ ਪਿਆਰਾ ਲਾਈਟ weight stuff ਰਹੂਗਾ ਜੀ, ਬਹੁਤ ਹੀ ਸੋਹਣੇ ਇਹਨਾਂ ਦੇ ਪ੍ਰਿੰਟ ਨੇ ਜੀ। ਨੰਬਰ ਮੈਂ ਦੁਬਾਰਾ ਰਿਪੀਟ ਕਰਨ ਲੱਗੀ ਹਾਂ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰਨਾ ਹੈਗਾ ਤੇ ਆਪਣੇ ਸੂਟ ਨੇਗੇ ਜਿਹੜੇ ਉਹ ਹੋਲਡ ਕਰਵਾਉਣੇ ਨੇ ਜੀ। Thank you.